ਪੋਇਟ ਆ, ਕੋਈ ਕਾਮਿਕ ਆ, ਮਤਲਬ ਕਲਾਕਾਰ ਕਿਸੇ ਵੀ ਤਰ੍ਹਾਂ ਦਾ, ਜੋ ਕਿ ਆਪਦੀ ਗੱਲ ਨੂੰ ਢ- ਸਹੀ ਢੰਗ ਨਾਲ ਰੱਖ ਸਕਦੇ ਆ, ਰੱਖਣਾ ਜਾਣਦੇ ਆ, ਉਹਨਾਂ ਲਈ ਇੱਕ ਇਹ ਫਲੈਗਸ਼ਿਪ ਪ੍ਰੋਗਰਾਮ ਆ, ਤਾਂ ਕਿ ਉਹਨਾਂ ਨੂੰ ਜੋ ਖਾਸ ਕਰਕੇ ਬਿਨਾਂ ਨਾਨ ਪੋਲੀਟੀਕਲ ਬੈਕਗਰਾਉਂਡ ਦੇ ਬੰਦੇ ਆ, ਉਹਨਾਂ ਨੂੰ ਇੱਕ ਪੋਲੀਟੀਕਲ ਸੀਨ 'ਚ ਲਿਆਂਦਾ ਜਾਵੇ। ਉਹ ਚਾਲੀ ਸਾਲ ਦੀ ਅਲੱਗ-ਅਲੱਗ ਏਜ ਬਰੈਕਟ ਰਹਿੰਦਾ ਗਾ ਤੇ ਬੇਸਿਕਲੀ ਹੈਗਾ ਯੂਥ ਲਈ ਹੋਈ ਆ ਇਹ। ਮਤਲਬ ਕੋਈ ਵੀ, ਚਾਹੇ ਉਹ ਕੋਈ ਸਕੂਲ ਗੋਇੰਗ ਬੱਚਾ ਗਾ, ਚਾਹੇ ਉਹ ਕਾਲਜ 'ਚ ਜਾ, ਚਾਹੇ ਉਹ ਨਹੀਂ ਵਿਦਿਆਰਥੀ ਹੈਗੇ, ਕਿਸੇ ਫੀਲਡ 'ਚ ਨੇ, ਹਰ ਬੰਦਾ ਇਹ 'ਚੋਂ ਜਾ ਸਕਦਾ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਵੱਲੋਂ ਸਮੇਂ-ਸਮੇਂ ਤੇ ਨੌਜਵਾਨਾਂ ਲਈ ਕੋਈ ਨਾ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਇਸੇ ਤਰ੍ਹਾਂ ਸੰਗਰੂਰ ਦੇ ਰਾਇਲ ਹੋਟਲ ਵਿਖੇ ਯੂਥ ਕਾਂਗਰਸ ਸੰਗਰੂਰ ਦੇ ਪ੍ਰਧਾਨ ਵੱਲੋਂ ਯੂਥ ਕਾਂਗਰਸ ਦੇ ਬੋਲ ਦੇ ਨਾਮ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਨਾਂ ਹੇਠਾਂ ਇਹ ਚੌਥਾ ਸੀਜ਼ਨ ਹੈ, ਜਿਸ ਦੇ ਪਹਿਲਾਂ ਵੀ ਤਿੰਨ ਸੀਜ਼ਨ ਆ ਚੁੱਕੇ ਨੇ। ਇਸ ਸੰਬੰਧੀ ਜਾਣਕਾਰੀ ਖੁਦ ਗੁਰਤੇਜ ਸਿੰਘ ਨੇ ਦਿੱਤੀ ਹੈ।
ਮੈਂ sir advocate Gurtej Singh Longowal, district president, Youth Congress Sangrur.
ਪ੍ਰਧਾਨ ਜੀ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਮੋਟਿਵ ਹੈ, ਕੀ ਗੱਲਬਾਤ ਹੈ?
ਬੇਸਿਕਲੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇੱਕ ਕਾਂਗਰਸ ਪਾਰਟੀ ਦਾ ਬਹੁਤ ਸਾਲਾਂ ਤੋਂ ਯੂਥ ਕਾਂਗਰਸ ਦਾ ਤੇ ਰਾਹੁਲ ਗਾਂਧੀ ਜੀ ਦੀ ਸੋਚ ਦੇ ਉੱਤੇ ਚੱਲਦੇ ਇੱਕ talent hunt type Young India ਕੇ ਬੋਲ ਪ੍ਰੋਗਰਾਮ ਹੋ ਰਿਹਾ, ਉਹਦਾ ਸੀਜ਼ਨ ਚਾਰ ਆ। ਬੇਸਿਕਲੀ ਇਹਦੇ ਵਿੱਚ ਕੀ ਆ ਕਿ ਇਹ ਕਿਹਦੇ ਪਲੇਟਫਾਰਮ ਦੇ ਥਰੂ ਕੋਈ ਵੀ ਜੋ ਆਪਣੇ ਯੰਗਸਟਰ ਆ, ਯੂਥ ਆ, ਜਾਂ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਾ ਹੋਵੇ, ਨਾਨ ਪੋਲੀਟੀਕਲ ਹੋਵੇ, ਜੋ ਲੋਕਾਂ ਦੀ ਸਪੀਚ ਸਪੀਚ ਹੋ ਗਈ, ਮੰਨ ਲਓ ਡਿਬੇਟ ਹੋ ਗਿਆ, ਜਿਵੇਂ ਕਿ ਇਹਦੇ ਤੇ ਲਿਖਿਆ ਬਕਾਇਦਾ, ਜੇ ਕੋਈ ਪੋਇਟ ਆ, ਕੋਈ ਕਾਮਿਕ ਆ, ਮਤਲਬ ਕਲਾਕਾਰ ਕਿਸੇ ਵੀ ਤਰ੍ਹਾਂ ਦਾ, ਜੋ ਕਿ ਆਪਦੀ ਗੱਲ ਨੂੰ ਢ- ਸਹੀ ਢੰਗ ਨਾਲ ਰੱਖ ਸਕਦੇ ਆ, ਰੱਖਣਾ ਜਾਣਦੇ ਆ, ਉਹਨਾਂ ਲਈ ਇੱਕ ਇਹ ਫਲੈਗਸ਼ਿਪ ਪ੍ਰੋਗਰਾਮ ਆ, ਤਾਂ ਕਿ ਉਹਨਾਂ ਨੂੰ ਜੋ ਖਾਸ ਕਰਕੇ ਬਿਨਾਂ ਨਾਨ ਪੋਲੀਟੀਕਲ ਬੈਕਗਰਾਉਂਡ ਦੇ ਬੰਦੇ ਆ, ਉਹਨਾਂ ਨੂੰ ਇੱਕ ਪੋਲੀਟੀਕਲ ਸੀਨ 'ਚ ਲਿਆਂਦਾ ਜਾਵੇ ਤੇ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੱਤਾ ਜਾਵੇ ਆਪਦੇ ਆਪ ਨੂੰ ਅੱਗੇ ਵਧਾਉਣ ਦਾ ਤੇ ਪਾਰਟੀ ਦੇ ਪ੍ਰੋਗਰਾਮਸ ਨੂੰ ਉਹ ਕਰਨ ਦਾ, ਤਾਂ ਜੋ ਲੋਕਾਂ 'ਚ ਇੱਕ ਨਵੀਂ ਸੋਚ ਜਾਵੇ ਕਿ ਜੋ ਚੇਂਜ ਰਾਹੁਲ ਗਾਂਧੀ ਲੈ ਕੇ ਆ ਰਹੇ ਨੇ ਤਾਂ ਉਹ ਆਹ ਚੇਂਜ ਆ। ਜਿਵੇਂ ਕਿ ਪਹਿਲੇ ਪ੍ਰੋਗਰਾਮ ਦਾ ਚੌਥਾ ਸੀਜ਼ਨ ਹੈ, ਇਸ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਸਾਰੇ ਇੰਡੀਆ ਲੈਵਲ ਤੇ ਸਪੋਕਸਪਰਸਨ ਜਾਂ ਇਹ ਲਾ ਲਓ ਪਾਰਟੀ 'ਚ ਕੰਮ ਕਰ ਰਹੇ ਨੇ, ਜੋ ਲੋਕ ਪਾਰਟੀ ਲਈ ਸੇਵਾ ਨਿਭਾ ਰਹੇ ਨੇ, ਇਹਦੇ ਥਰੂ ਡਰਾਫਟ ਹੋ ਕੇ ਗਏ ਨੇ, ਤਾਂ ਇਹ ਉਸ ਦੇ ਲੜੀ ਤਹਿਤ ਹੁਣ ਇਸ ਸਾਲ ਲਈ ਆਪਾਂ ਇਹ ਜਾਰੀ ਕਰ ਰਹੇ ਹਾਂ ਸਰ।
ਇੱਕ ਪੈਂਫਲੇਟ ਦੇ ਥੱਲੇ ਕਿਊ ਆਰ ਕੋਡ ਦੇ ਰੱਖਿਆ, ਇਹਦਾ ਕੀ ਪਰਪਸ?
ਸਰ, ਕਿਊ ਆਰ ਕੋਡ ਇਸ ਲਈ ਆ ਤਾਂ ਕਿ ਜਿਹੜੇ ਕਿ ਪ੍ਰੋਗਰਾਮਸ ਦੇ ਟੋਟਲ ਰੂਲਸ ਐਂਡ ਗਾਈਡਲਾਈਨ ਆ, ਜਿਵੇਂ ਕਿ ਕਾਈਂਡ ਆਫ ਕੰਪੀਟੀਸ਼ਨ ਆ, ਟੈਲੈਂਟ ਹੰਟ ਟਾਈਪ ਹੋ ਗਿਆ, ਤਾਂ ਉਹ ਜਿਹੜੇ ਉਹਦੇ ਡਿਟੇਲ, ਫਰਦਰ ਡਿਟੇਲਸ ਆ, ਉਹ ਸਾਰੇ ਕਿਸੇ ਨੂੰ ਦਿੱਕਤ ਨਾ ਆਵੇ, ਕਿਊ ਆਰ ਕੋਡ ਸਕੈਨ ਕਰੋ ਤੇ ਤੁਸੀਂ ਕਿਊ ਆਰ ਕੋਡ ਖੋਲ ਕੇ ਤੁਸੀਂ ਉਹਦੀ details, audition date and each and everything ਤੁਹਾਨੂੰ ਨਿਕਲ ਕੇ ਆ ਜਾਊਗੀ।
ਜਿਹੜਾ ਪ੍ਰੋਗਰਾਮ ਹੈ, ਕਿੰਨੀ ਤਰੀਕ ਤੋਂ?
ਲੈ ਕੇ ਕਿੰਨੀ ਤਰੀਕ?
ਸਰ, ਇਹਦੀ ਵੈਸੇ ਤਾਂ twentieth ਜਨਵਰੀ ਲਾਸਟ ਡੇਟ ਆ, ਪਰ ਹੋ ਮੋਸਟ ਪ੍ਰੋਬੇਬਲੀ ਕਿਉਂਕਿ ਪਹਿਲਾਂ ਅਸੀਂ ਵੀ ਇਸ ਚੀਜ਼ 'ਚ ਲੇਟ ਹੋ ਗਏ, ਆਪਣੇ ਤਿਉਹਾਰਾਂ ਦਾ ਸੀਜ਼ਨ ਆ ਗਿਆ ਸੀ, ਲੋਹੜੀ ਆ ਗਈ ਸੀ, ਆਪਾਂ ਇਸ ਚੀਜ਼ ਨੂੰ ਲਾਂਚ ਕਰਨ 'ਚ ਲੇਟ ਹੋ ਗਏ। ਪਰ ਉਹ ਇਹ ਆ ਵੀ ਇੱਕੇ ਟੈਂਟੇਟਿਵ ਡੇਟ ਹੁੰਦੀ ਹੈ, ਹਮੇਸ਼ਾ ਵੱਧ ਜਾਂਦੀ ਹੈ। ਜੋ ਵੀ ਇੱਛਾਵਾਨ ਬੰਦੇ ਆ, ਉਹਨਾਂ ਨੂੰ ਆਪਾਂ ਜੇ ਕੋਈ ਵੀ ਹੁੰਦਾ ਗਾ ਤਾਂ ਉਹ ਫੁੱਲ ਫਿਲਅਪ ਕਰ ਸਕਦਾ, ਕਿਉਂਕਿ ਐਵਰੀ ਈਅਰ ਚੱਲਦਾ ਰਹਿੰਦਾ।
ਤੁਸੀਂ ਲਿਖਿਆ ਯੰਗ ਇੰਡੀਆ ਕੇ ਬੋਲ, ਇਹ ਕੋਈ ਉਮਰ ਦਾ ਵੀ ਕੁਝ ਰੱਖਿਆ ਇਹਦੇ ਵਿੱਚ?
ਹਾਂਜੀ। ਦੇਖੋ, ਯੂਥ ਆ, ਜਦੋਂ ਆਪਾਂ ਯੂਥ ਦੀ ਗੱਲ ਕਰਦੇ, ਇੱਕ ਯੂਥ ਕਾਂਗਰਸ 'ਚ ਪੈਂਤੀ ਤੋਂ ਚਾਲੀ ਸਾਲ ਦੀ ਅਲੱਗ-ਅਲੱਗ ਏਜ ਬਰੈਕਟ ਰਹਿੰਦਾ ਗਾ, ਤੇ ਬੇਸਿਕਲੀ ਹੈਗਾ ਯੂਥ ਲਈ ਹੋਈ ਆ ਇਹ। ਮਤਲਬ ਕੋਈ ਵੀ, ਚਾਹੇ ਉਹ ਕੋਈ ਸਕੂਲ ਗੋਇੰਗ ਬੱਚਾ ਗਾ, ਚਾਹੇ ਉਹ ਕਾਲਜ 'ਚ ਜਾ, ਚਾਹੇ ਉਹ ਨਹੀਂ ਵਿਦਿਆਰਥੀ ਹੈਗੇ, ਕਿਸੇ ਫੀਲਡ 'ਚ ਨੇ, ਹਰ ਬੰਦਾ ਇਹ 'ਚੋਂ ਜਾ ਸਕਦਾ ਗਾ।
ਗੁਰਤੇਜ ਸਿੰਘ ਕੋਈ ਅਹ,
ਐਗਜ਼ਾਮਪਲ ਮੇਰੇ ਕੋਲ ਹੈਗੇ ਨੇ ਜੀ, ਪਰ ਹੁਣ ਇੱਕ ਮਤਲਬ ਅਫਸੋਸ ਉਹ ਪਾਰਟੀ ਨੂੰ ਨਹੀਂ ਰੱਖ ਸਕੇ। ਕੁਛ ਕੁ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਮੈਂ ਜਾਣਦਾ ਗਾ, ਉਹ ਬਹੁਤ ਚੰਗੇ ਲੈਵਲ 'ਤੇ ਡਰਾਫਟ ਹੋ ਕੇ ਗਏ, ਨੈਸ਼ਨਲ ਸਪੋਕਸਪਰਸਨ ਤੱਕ ਪਹੁੰਚੇ ਨੇ ਬਕਾਇਦਾ। ਈਵਨ ਸਾਡੇ ਇਹ ਲਾ ਲਓ ਵੀ ਪੰਜਾਬ 'ਚ ਜਿਵੇਂ ਹੁਣ ਬਾਈ ਜਗਮੀਤ ਆ ਗਏ ਢਿੱਲੋਂ, ਉਹ ਵੀ ਐਨ ਐਸ ਯੂ ਆਈ 'ਚੋਂ ਡਰਾਫਟ ਹੋ ਕੇ ਆਏ ਨੇ, ਪੰਜਾਬ ਕਾਂਗਰਸ ਦੇ ਬੁਲਾਰੇ ਨੇ, ਅਤੇ ਹੋਰ ਵੀ ਅਨੇਕਾਂ ਇਹੋ ਜਿਹੇ ਬੁਲਾਰੇ ਨੇ ਜੋ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਨੇ। ਜਗਮੀਤ ਢਿੱਲੋਂ ਗੰਡੀਵਿੰਡ, ਉਹ ਬਕਾਇਦਾ ਕਾਂਗਰਸ ਦੇ ਬਲਾਕ ਪ੍ਰਧਾਨ ਵੀ ਨੇ। ਉਹ ਐਨ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਅਧਿਆਪਕ ਸਨ, ਉੱਥੋਂ ਐਨ ਐਸ ਯੂ ਆਈ ਚੋਂ ਨਿਕਲ ਕੇ ਇਸ ਤਰਫ ਨੂੰ ਆਏ ਨੇ। ਅਤੇ ਬਾਕੀ ਗੱਲ ਕੀ ਹੈ, ਜੋ ਸਪੋਕਸਪਰਸਨ ਆ, ਪਹਿਲਾਂ ਹਰ ਇੱਕ ਬੰਦੇ ਨੂੰ, ਮਤਲਬ ਜ਼ਿਲ੍ਹਾ ਲੈਵਲ ਹੋ ਗਿਆ, ਸਟੇਟ ਲੈਵਲ ਹੋ ਗਿਆ, ਨੈਸ਼ਨਲ ਲੈਵਲ ਹੋ ਗਿਆ, ਹਰ ਇੱਕ ਨੂੰ ਦਿੱਤਾ ਜਾਂਦਾ ਗਾ ਮੌਕਾ, ਉਸ ਹਿਸਾਬ 'ਤੇ ਉਹਨਾਂ ਦੀ ਕਾਬਲੀਅਤ ਦੇ ਆਧਾਰ 'ਤੇ ਉਹਨਾਂ ਨੂੰ ਦਿੱਤਾ ਜਾਂਦਾ। ਅਤੇ ਇੱਕ ਪਾਰਟੀ 'ਚ ਪ੍ਰਤੀ ਚੱਲਦੀ ਆਈ ਆ ਯੂਥ ਕਾਂਗਰਸ ਅਤੇ ਐਨ ਐਸ ਯੂ। ਜਿਵੇਂ ਤੁਸੀਂ ਕੰਮ ਕਰਦੇ ਰਹੋਗੇ, ਤੁਸੀਂ ਗਰੋ ਕਰਦੇ ਰਹੋਗੇ। ਜਿਹੜਾ ਕੋਈ ਵੀ ਅਹੁਦਾ, ਕਿਸੇ ਦਾ ਵੀ ਅਹੁਦਾ ਪੱਕਾ ਨਹੀਂ ਗਾ, ਤਾਂ ਕੋਈ ਵਾਰ ਕੋਈ ਸਪੋਕਸਪਰਸਨ ਤੋਂ ਆਰਗੇਨਾਈਜੇਸ਼ਨ 'ਚ ਆ ਜਾਂਦੇ ਨੇ।
ਜੀ। ਓਕੇ, ਕੀ ਨਾਮ ਹੈ ਜੀ?
Master Ravinder Singh ji, coordinator, district Sangrur, programme Young India Ke Bol.
ਅਹ ਜੀ ਅਹ master ਜੀ, ਅੱਜ ਪੰਪਲੇਟ ਲੈ ਕੇ ਆਏ ਹੋ ਯੰਗ ਇੰਡੀਆ ਕੇ ਬੋਲ ਹੈ, ਕੀ ਕੀ ਚੀਜ਼ ਹੈ?
ਐਕਚੁਅਲੀ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹੜੀ ਦੇਸ਼ ਦੇ ਆਮ ਘਰਾਂ ਦੇ ਨੌਜਵਾਨਾਂ ਨੂੰ ਅੱਗੇ ਵਧਣ ਦਾ ਸਿਆਸਤ ਦੇ ਵਿੱਚ ਮੌਕਾ ਦਿੰਦੀ ਹੈ, ਜਿਸ ਦੀ ਮਿਸਾਲ ਹੈ ਇਹ ਪ੍ਰੋਗਰਾਮ ਯੰਗ ਇੰਡੀਆ ਕੇ ਬੋਲ। ਇਸ ਪ੍ਰੋਗਰਾਮ ਦੇ ਤਿੰਨ ਸੀਜ਼ਨ ਪਹਿਲਾਂ ਵੀ ਹੋ ਚੁੱਕੇ ਨੇ। ਇਹ ਚੌਥੇ ਸੀਜ਼ਨ ਦੀ ਅੱਜ ਸ਼ੁਰੂਆਤ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਐਡਵੋਕੇਟ ਗੁਰਤੇਜ ਸਿੰਘ ਦੀ ਰਹਿਨੁਮਾਈ ਹੇਠ ਕਰ ਰਹੇ ਹਾਂ। ਇਸ ਦੇ ਵਿੱਚ ਕੋਈ ਵੀ ਨੌਜਵਾਨ ਲੜਕੇ ਲੜਕੀਆਂ ਵੀਹ ਜਨਵਰੀ ਤੱਕ ਆਪਣੀ ਆਨਲਾਈਨ ਰਜਿਸਟ੍ਰੇਸ਼ਨ ਕਰਾ ਸਕਦੇ ਆ, ਜਿਹੜੇ ਕਿਸੇ ਵੀ ਮੁੱਦੇ ਤੇ ਬੇਰੁਜ਼ਗਾਰੀ, ਮਹਿੰਗਾਈ, ਲੋਕਤੰਤਰੀ ਢਾਂਚਾ ਜਿਹੜਾ ਖਤਰੇ ਦੇ ਵਿੱਚ ਅੱਜ, ਉਸ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰ ਸਕਦਾ। ਅਤੇ ਸਾ ਇਹ ਰਾਹੁਲ ਜੀ ਦੀ ਸੋਚ ਆ ਕਿ ਕੋਈ ਵੀ ਜਿਹੜਾ ਕੋਈ ਨੌਜਵਾਨ ਬਿਨਾਂ ਕਿਸੇ ਬੈਕਗਰਾਊਂਡ ਪੋਲੀਟੀਕਲ ਤੋਂ ਹੋਵੇ, ਉਹ ਅੱਗੇ ਜਾ ਸਕਦਾ ਹੈ, ਕਿਉਂਕਿ ਕੁਛ ਲੋਕਾਂ ਦੀ ਇੱਛਾ ਹੁੰਦੀ ਹੈ, ਉਹ ਕੈਪੇਬਿਲਿਟੀ ਹੁੰਦੀ ਆ, ਪਰੰਤੂ ਫਾਈਨੈਂਸ਼ੀਅਲੀ ਤੌਰ 'ਤੇ ਕਮਜ਼ੋਰ ਹੁੰਦੇ ਨੇ ਜਾਂ ਉਹਨਾਂ ਦਾ ਪੋਲੀਟੀਕਲ ਬੈਕਗਰਾਊਂਡ ਨਹੀਂ ਹੁੰਦਾ। ਸੋ ਇਹ ਰਾਹੁਲ ਜੀ ਦੀ ਸੋਚ ਹੈ ਕਿ ਉਹ ਵੱਧ ਤੋਂ ਵੱਧ ਆਮ ਘਰਾਂ ਦੇ ਨੌਜਵਾਨ ਦੇਸ਼ ਲਈ ਅੱਗੇ ਨਿਕਲ ਕੇ ਆਉਣ।
ਸਰ, ਜਿਸ ਤਰ੍ਹਾਂ ਇਹਦੇ ਉੱਤੇ ਮਾਈਕ ਵੀ ਦਿਖਾਇਆ ਹੋਇਆ, ਕਿ ਉੱਥੇ ਕੋਈ ਆਡੀਸ਼ਨ ਦੇਣਾ ਪੈਂਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਕੀ ਗੱਲਬਾਤ ਹੈ?
ਐਕਚੁਅਲੀ ਇਹ ਜਿਵੇਂ ਇਸ ਦਾ ਨਾਮ ਤੋਂ ਦੇਖ ਕੇ ਯੰਗ ਇੰਡੀਆ ਕੇ ਬੋਲ, ਆਪਣੀ ਆਵਾਜ਼ ਨੂੰ ਬੁਲੰਦ ਕਰਨਾ, ਇੱਕ ਅੱਛਾ ਬੁਲਾਰਾ ਹੋਣਾ, ਜਿਸ ਦੀ ਸ਼ੁਰੂਆਤ ਜ਼ਿਲ੍ਹਾ ਪੱਧਰ ਤੋਂ ਸਟਾਰਟ ਹੋਏਗੀ ਜੀ।
ਹੂੰ।
ਜ਼ਿਲ੍ਹਾ ਪੱਧਰ 'ਤੇ ਕੰਪੀਟੀਸ਼ਨ ਹੋਏਗਾ, ਫਿਰ ਇਹਦਾ ਹਰੇਕ ਸਟੇਟ ਦੇ ਵਿੱਚ, ਹਰੇਕ ਰਾਜ ਪੱਧਰ ਹੀ ਜਿਹੜਾ ਕੰਪੀਟੀਸ਼ਨ ਹੋਏਗਾ, ਉੱਥੋਂ ਸਿਲੈਕਸ਼ਨ ਹੋਏਗੀ ਰਾਜ ਪੱਧਰ ਲਈ, ਅਤੇ ਫਿਰ ਨੈਸ਼ਨਲ ਜਿਹੜੀ ਐਗਜ਼ੀਕਿਊਟਿਵ ਇੰਡੀਅਨ ਯੂਥ ਕਾਂਗਰਸ ਦੀ ਤਿਆਰ ਹੋਣੀ ਆ, ਉਸ ਦੇ ਵਿੱਚ ਭਾਗ ਲਿਆ ਜਾਏਗਾ। ਉੱਥੇ ਫਿਰ ਇਹਨਾਂ ਦੀ ਚੋਣ ਹੋਏਗੀ ਜਿਹੜੇ ਅੱਛੇ ਬੁਲਾਰੇ ਹੋਣਗੇ।